ਤੰਦਰੁਸਤੀ ਲਈ ਅਪਣਾਏ ਹੋਏ ਬਹੁਤ ਅਸਰਦਾਰ 32 gharelu nuskhe। ਨੰਬਰ 1, ਅਧਰੰਗ ਦਾ ਦੌਰਾ ਪੈਣ 'ਤੇ 50 ਤੋਂ 100 ਗ੍ਰਾਮ ਕੋਸੇ ਤਿਲ ਦਾ ਤੇਲ ਮਿਲਾ ਕੇ ਪੀਣ ਨਾਲ ਤੁਰੰਤ ਆਰਾਮ ਮਿਲਦਾ ਹੈ। ਨੰਬਰ 2, ਅਜਵਾਇਣ ਦੇ ਟੁਕੜੇ ਨੂੰ ਸੂਤੀ ਕੱਪੜੇ ਵਿੱਚ ਬੰਨ੍ਹ ਕੇ ਕੁਝ ਦੇਰ ਲਈ ਸੁੰਘ ਲਓ। ਇਸ ਤਰ੍ਹਾਂ ਤੁਹਾਡਾ ਬੰਦ ਨੱਕ ਖੁੱਲ੍ਹ ਜਾਵੇਗਾ, ਯਾਨੀ ਤੁਹਾਡਾ ਜ਼ੁਕਾਮ ਤੋਂ ਰਾਹਤ ਮਿਲੇਗੀ। ਨੰਬਰ 3, ਇੱਕ ਚਮਚ ਸ਼ਹਿਦ ਨੂੰ ਇੱਕ ਗਲਾਸ ਪਾਣੀ ਵਿੱਚ ਮਿਲਾ ਕੇ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪੀਣ ਨਾਲ ਕਬਜ਼ ਤੋਂ ਰਾਹਤ ਮਿਲਦੀ ਹੈ। ਨੰਬਰ 4, ਜਦੋਂ ਵੀ ਡੇਂਗੂ ਦੇ ਲੱਛਣ ਦਿਖਾਈ ਦੇਣ ਤਾਂ ਤੁਰੰਤ ਗਲੋਏ ਦਾ ਸੇਵਨ ਕਰੋ। ਇਹ ਡੇਂਗੂ ਬੁਖਾਰ 'ਚ ਬਹੁਤ ਰਾਮਬਾਣ ਇਲਾਜ ਹੈ। ਨੰਬਰ 5, ਜੇਕਰ ਤੁਹਾਨੂੰ ਅਕਸਰ ਮੂੰਹ ਵਿੱਚ ਛਾਲੇ ਹੋਣ ਦੀ ਸ਼ਿਕਾਇਤ ਰਹਿੰਦੀ ਹੈ ਤਾਂ ਖਾਣਾ ਖਾਣ ਤੋਂ ਬਾਅਦ ਹਰ ਰੋਜ਼ ਗੁੜ ਚੂਸਣਾ ਨਾ ਭੁੱਲੋ। ਅਜਿਹਾ ਕਰਨ ਨਾਲ ਤੁਹਾਡੇ ਛਾਲੇ ਦੂਰ ਰਹਿਣਗੇ। ਨੰਬਰ 6, ਜੇਕਰ ਤੁਸੀਂ ਲੱਸੀ ਵਿੱਚ ਚੁਟਕੀ ਭਰ ਸੋਡਾ ਮਿਲਾ ਕੇ ਪੀਓ ਤਾਂ ਇਸ ਨੂੰ ਪੀਣ ਨਾਲ ਪਿਸ਼ਾਬ ਵਿੱਚ ਹੋਣ ਵਾਲੀ ਜਲਨ ਤੋਂ ਰਾਹਤ ਮਿਲੇਗੀ। ਨੰਬਰ 7, ਹਲਦੀ ਇੱਕ ਮਸਾਲਾ ਹੈ ਜੋ ਕਿ ਆਮ ਤੌਰ 'ਤੇ ਭਾਰਤੀ ਦਵਾਈਆਂ ਵਿੱਚ ਵਰਤਿਆ ਜਾਂਦਾ ਹੈ। ਇਸ ਵਿੱਚ ਔਸ਼ਧੀ ਗੁਣ ਹੁੰਦੇ ਹਨ ਜੋ ਕਿ ਚਮੜੀ ਦੀ ਐਲਰਜੀ ਨਾਲ ਸੰਬੰਧਿਤ ਸੋਜ ਅਤੇ ਲਾਲੀ ਨੂੰ ਘਟਾਉਣ ਵਿੱਚ ਮਦਦ ਕਰ ਸਕਦੇ ਹਨ। ਹਲਦੀ ਪਾਊਡਰ ਅਤੇ ਪਾਣੀ ਦੀ ਬਣੀ ਪੇਸਟ ਨੂੰ ਪ੍ਰਭਾਵਿਤ ਜਗ੍ਹਾ 'ਤੇ ਲਗਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਹਲਦੀ ਵਾਲਾ ਦੁੱਧ ਹੋਰ ਵੀ ਬਹੁਤ ਬਿਮਾਰੀਆਂ ਲਈ ਫਾਇਦੇਮੰਦ ਹੁੰਦਾ ਹੈ। ਨੰਬਰ 8, 1/4 ਨਿੰਬੂ ਦੇ ਰਸ ਵਿੱਚ ਥੋੜ੍ਹੀ ਜਿਹੀ ਹਲਦੀ, ਨਮਕ ਅਤੇ ਫਿਟਕਰੀ ਮਿਲਾਓ। ਇਸ ਨੂੰ ਦੰਦਾਂ 'ਤੇ ਰਗੜਨ ਨਾਲ ਦੰਦਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਅਤੇ ਨਾ ਹੀ ਕੋਈ ਬਿਮਾਰੀ ਲੱਗਦੀ ਹੈ ਅਤੇ ਨਾਲ ਹੀ ਦੰਦ ਚਿੱਟੇ ਹੁੰਦੇ ਹਨ। ਨੰਬਰ 9, ਇੱਕ ਗਲਾਸ ਸਾਦਾ ਪਾਣੀ ਲਓ। ਇਸ ਵਿੱਚ ਇੱਕ ਚਮਚ ਜੀਰਾ ਅਤੇ ਇੱਕ ਗੁੜ ਦਾ ਟੁਕੜਾ ਮਿਲਾਓ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਲਾਓ ਅਤੇ ਇਸ ਮਿਸ਼ਰਣ ਨੂੰ ਗੈਸ 'ਤੇ 5 ਮਿੰਟ ਤੱਕ ਉਬਾਲੋ। ਇਸ ਮਿਸ਼ਰਣ ਨੂੰ ਪੀਣ ਨਾਲ ਰੁਕੇ ਹੋਏ ਪੀਰੀਅਡਸ ਆ ਜਾਣਗੇ। ਨੰਬਰ 10, ਗਠੀਏ ਦੇ ਰੋਗੀਆਂ ਨੂੰ ਠੰਡੀਆਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਕੁਝ ਵੀ ਠੰਡਾ ਖਾਣ ਨਾਲ ਦਰਦ ਵੱਧ ਸਕਦਾ ਹੈ। ਫਰਿੱਜ ਵਿੱਚ ਰੱਖੇ ਦਹੀਂ, ਲੱਸੀ ਅਤੇ ਆਈਸਕ੍ਰੀਮ ਨਹੀਂ ਲੈਣੇ ਚਾਹੀਦੇ, ਇਸ ਤਰ੍ਹਾਂ ਉਹਨਾਂ ਦਾ ਦਰਦ ਵਧੇਗਾ। ਨੰਬਰ 11, ਸਰ੍ਹੋਂ ਦੇ ਤੇਲ ਫਟੀਆਂ ਹੋਈਆਂ ਅੱਡੀਆਂ ਲਈ ਇੱਕ ਵਧੀਆ ਇਲਾਜ ਹੈ। ਮੋਮ ਅਤੇ ਸਰ੍ਹੋਂ ਦੇ ਤੇਲ ਦੇ ਮਿਸ਼ਰਣ ਨੂੰ ਫਟੀਆਂ ਹੋਈਆਂ ਅੱਡੀਆਂ 'ਤੇ ਲਗਾਉਣ ਨਾਲ ਇਹ ਨਰਮ ਅਤੇ ਸਾਫ਼ ਹੋ ਜਾਂਦੀਆਂ ਹਨ। ਤੁਸੀਂ ਇਸ ਨੂੰ ਗਰਮ ਕਰਕੇ ਰਾਤ ਨੂੰ ਲਗਾਓ ਅਤੇ ਫਿਰ ਜੁਰਾਬਾਂ ਪਾ ਕੇ ਪਾਓ। ਹਰ ਹਫ਼ਤੇ 20 ਮਿੰਟ ਕੋਸੇ ਪਾਣੀ ਵਿੱਚ ਪੈਰਾਂ ਨੂੰ ਭਿਉਂ ਕੇ ਰੱਖਣ ਨਾਲ ਵੀ ਅੱਡੀਆਂ ਨਰਮ ਹੋ ਜਾਣਗੀਆਂ, ਤਾਂ ਤੁਸੀਂ ਇਹ ਕਰ ਸਕਦੇ ਹੋ। ਨੰਬਰ 12, ਛੋਲਿਆਂ ਦੀ ਦਾਲ ਦਾ ਨਿਯਮਤ ਸੇਵਨ ਹਾਰਮੋਨ ਲੈਵਲ ਨੂੰ ਠੀਕ ਰੱਖਦਾ ਹੈ ਅਤੇ ਇਸ ਨਾਲ ਕੋਲੈਸਟਰੋਲ ਦਾ ਲੈਵਲ ਵੀ ਘੱਟ ਰਹਿੰਦਾ ਹੈ। ਨੰਬਰ 13, ਜਿਹੜੇ ਲੋਕ ਆਇਰਨ ਦੀ ਦਵਾਈ ਲੈ ਰਹੇ ਹਨ, ਉਹਨਾਂ ਨੂੰ ਭੁੱਲ ਕੇ ਵੀ ਨਿੰਬੂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਬਿਮਾਰੀ ਹੋਰ ਵੱਧ ਸਕਦੀ ਹੈ, ਤਾਂ ਤੁਸੀਂ ਇਸ ਤੋਂ ਪਰਹੇਜ਼ ਹੀ ਰੱਖੋ। ਨੰਬਰ 14, ਬਹੁਤੇ ਲੋਕਾਂ ਦੀ ਆਦਤ ਹੁੰਦੀ ਹੈ ਕਿ ਨਹਾਉਣ ਤੋਂ ਬਾਅਦ ਅਸੀਂ ਜਾਂ ਤਾਂ ਬਚੇ ਹੋਏ ਪਾਣੀ ਨੂੰ ਬਾਲਟੀ ਵਿੱਚ ਹੀ ਛੱਡ ਦਿੰਦੇ ਹਾਂ ਜਾਂ ਇਸ ਨੂੰ ਖਾਲੀ ਕਰਕੇ ਰੱਖ ਦਿੰਦੇ ਹਾਂ, ਪਰ ਵਾਸਤੂ ਅਨੁਸਾਰ ਅਜਿਹਾ ਨਹੀਂ ਕਰਨਾ ਚਾਹੀਦਾ। ਨਹਾਉਣ ਤੋਂ ਤੁਰੰਤ ਬਾਅਦ ਗੰਦੇ ਪਾਣੀ ਨੂੰ ਸੁੱਟ ਕੇ ਸਾਫ਼ ਪਾਣੀ ਭਰ ਦੇਣਾ ਚਾਹੀਦਾ ਹੈ। ਜੇਕਰ ਤੁਸੀਂ ਪਾਣੀ ਭਰ ਕੇ ਨਹੀਂ ਰੱਖਣਾ ਚਾਹੁੰਦੇ ਤਾਂ ਬਾਲਟੀ ਨੂੰ ਉਲਟਾ ਕਰਕੇ ਰੱਖੋ, ਇਸ ਤਰ੍ਹਾਂ ਵਾਸਤੂ ਦੋਸ਼ ਨਹੀਂ ਪੈਂਦੇ। ਨੰਬਰ 15, ਚੌਲ ਸ਼ੁਭਤਾ ਦੀ ਨਿਸ਼ਾਨੀ ਹੁੰਦੇ ਹਨ। ਇਸ ਦਾ ਰਸੋਈ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਹਮੇਸ਼ਾ ਚੌਲਾਂ ਨੂੰ ਖਤਮ ਹੋਣ ਤੋਂ ਪਹਿਲਾਂ ਮੰਗਵਾ ਲਓ। ਜੇਕਰ ਚੌਲ ਪੂਰੀ ਤਰ੍ਹਾਂ ਖਤਮ ਹੋ ਜਾਂਦੇ ਹਨ ਤਾਂ ਇਸ ਨਾਲ ਆਰਥਿਕ ਤੰਗੀ ਆਉਂਦੀ ਹੈ ਤੇ ਇਹ ਚੰਗਾ ਵੀ ਨਹੀਂ ਮੰਨਿਆ ਜਾਂਦਾ। ਨੰਬਰ 16, ਖਾਣਾ ਪਕਾਉਂਦੇ ਸਮੇਂ ਜੇਕਰ ਕੁੱਕਰ 'ਚੋਂ ਭਾਫ਼ ਨਿਕਲਦੀ ਹੈ ਤਾਂ ਉਸ ਜਗ੍ਹਾ ਗੁੰਨਿਆ ਹੋਇਆ ਆਟਾ ਲਗਾ ਦਿਓ, ਇਸ ਤਰ੍ਹਾਂ ਭਾਫ਼ ਨਹੀਂ ਨਿਕਲੇਗੀ। ਨੰਬਰ 17, ਜੇਕਰ ਤੁਸੀਂ ਝਾੜੂ ਅਤੇ ਪੋਚੇ ਨੂੰ ਇਕੱਠਾ ਵਰਤਣਾ ਚਾਹੁੰਦੇ ਹੋ ਤਾਂ ਝਾੜੂ 'ਤੇ ਜੁਰਾਬ ਲਗਾਓ ਅਤੇ ਜੁਰਾਬ 'ਤੇ ਥੋੜ੍ਹਾ ਜਿਹਾ ਪਾਣੀ ਪਾ ਦਿਓ। ਇਸ ਤਰ੍ਹਾਂ ਤੁਸੀਂ ਝਾੜੂ ਅਤੇ ਪੋਚਾ ਦੀ ਵਰਤੋਂ ਬੈੱਡ ਦੇ ਹੇਠਾਂ, ਅਲਮਾਰੀ ਦੇ ਪਿੱਛੇ, ਸੋਫਿਆਂ ਦੇ ਹੇਠਾਂ ਕਰ ਸਕਦੇ ਹੋ। ਅਸੀਂ ਉਹਨਾਂ ਥਾਵਾਂ ਨੂੰ ਵੀ ਆਸਾਨੀ ਨਾਲ ਸਾਫ਼ ਕਰ ਸਕਦੇ ਹਾਂ ਜਿੱਥੇ ਸਾਡਾ ਹੱਥ ਨਹੀਂ ਪਹੁੰਚਦਾ। ਨੰਬਰ 18, ਬੱਚਿਆਂ ਨੂੰ ਹਫ਼ਤੇ ਵਿੱਚ ਇੱਕ ਵਾਰ ਨਮਕ ਵਾਲੇ ਪਾਣੀ ਨਾਲ ਜ਼ਰੂਰ ਨਹਾਉਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਇਹ ਇੱਕ ਟੋਟਕਾ ਹੈ ਜੋ ਕਿ ਬੱਚਿਆਂ ਨੂੰ ਬੁਰੀ ਨਜ਼ਰ ਤੋਂ ਬਚਾਉਂਦਾ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਨੂਣ ਵਾਲੇ ਪਾਣੀ ਨਾਲ ਇਸ਼ਨਾਨ ਕਰਨ ਨਾਲ ਨੈਗੇਟਿਵਿਟੀ ਵੀ ਦੂਰ ਹੁੰਦੀ ਹੈ। ਨੰਬਰ 19, ਫਟੀ ਜੇਬ ਪੈਸੇ ਦੀ ਬਰਕਤ ਨੂੰ ਘੱਟ ਕਰਦੀ ਹੈ। ਵਾਸਤੂ ਅਨੁਸਾਰ ਫਟੀ ਜੇਬ ਆਰਥਿਕ ਸੰਕਟ ਲਿਆਉਂਦੀ ਹੈ। ਨੰਬਰ 20, ਰੁਕੀ ਹੋਈ ਘੜੀ ਗੁੱਟ 'ਤੇ ਨਹੀਂ ਬੰਨ੍ਹਣੀ ਚਾਹੀਦੀ ਅਤੇ ਨਾ ਹੀ ਪਰਸ ਵਿੱਚ ਰੱਖਣੀ ਚਾਹੀਦੀ ਹੈ। ਇਹ ਜ਼ਿੰਦਗੀ ਵਿੱਚ ਠਹਿਰਾਵ ਲਿਆਉਂਦੀ ਹੈ। ਨੰਬਰ 21, ਹਰ ਰੋਜ਼ ਕੀੜੀਆਂ ਨੂੰ ਚੀਨੀ ਦੇ ਨਾਲ ਗੁੰਨਿਆ ਆਟਾ ਖਵਾਉਣ ਨਾਲ ਤੁਹਾਡੇ ਪਾਪ ਕਰਮ ਨਸ਼ਟ ਹੋ ਜਾਣਗੇ ਅਤੇ ਪੁੰਨ ਕਰਮ ਪੈਦਾ ਹੋਣਗੇ। ਇਹ ਪੁੰਨ ਕਰਮ ਤੁਹਾਡੀਆਂ ਮਨੋਕਾਮਨਾ ਦੀ ਪੂਰਤੀ ਵਿੱਚ ਸਹਾਈ ਹੋਣਗੇ। ਨੰਬਰ 22, ਰਾਤ ਨੂੰ ਸੌਣ ਤੋਂ ਪਹਿਲਾਂ ਰਸੋਈ ਵਿੱਚ ਪਾਣੀ ਨਾਲ ਭਰੀ ਬਾਲਟੀ ਰੱਖਣ ਨਾਲ ਵਿਅਕਤੀ ਨੂੰ ਆਰਥਿਕ ਤੰਗੀ ਤੋਂ ਛੁਟਕਾਰਾ ਮਿਲਦਾ ਹੈ ਤੇ ਘਰ ਵਿੱਚ ਬਰਕਤ ਵੀ ਹੁੰਦੀ ਹੈ। ਨੰਬਰ 23, ਔਰਤਾਂ ਨੂੰ ਕਦੇ ਵੀ ਗਿੱਲੇ ਵਾਲਾਂ ਨਾਲ ਸੰਧੂਰ ਨਹੀਂ ਲਗਾਉਣਾ ਚਾਹੀਦਾ। ਗਿੱਲੇ ਵਾਲਾਂ ਵਿੱਚ ਸੰਧੂਰ ਲਗਾਉਣ ਨਾਲ ਪਤੀ ਦੀ ਸਿਹਤ ਉੱਤੇ ਅਸਰ ਪੈਂਦਾ ਹੈ, ਤਾਂ ਔਰਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ। ਨੰਬਰ 24, ਕੈਂਚੀ ਕਦੇ ਵੀ ਖਾਲੀ ਨਹੀਂ ਵਰਤਣੀ ਚਾਹੀਦੀ। ਇਸ ਦੀ ਵਰਤੋਂ ਉਦੋਂ ਹੀ ਕਰੋ ਜਦੋਂ ਤੁਸੀਂ ਕੋਈ ਕੱਪੜਾ ਕੱਟਣਾ ਚਾਹੁੰਦੇ ਹੋ ਜਾਂ ਕੋਈ ਕਾਗਜ਼। ਕੈਂਚੀ ਦੀ ਵਿਅਰਥ ਵਰਤੋਂ ਕਰਨ ਨਾਲ ਪਰਿਵਾਰਕ ਮੈਂਬਰਾਂ ਵਿੱਚ ਲੜਾਈ ਝਗੜੇ ਵੱਧ ਜਾਂਦੇ ਹਨ। ਇਸ ਦੀ ਵਰਤੋਂ ਤੋਂ ਬਾਅਦ ਕੈਂਚੀ ਨੂੰ ਹਮੇਸ਼ਾ ਇੱਕ ਕੱਪੜੇ ਵਿੱਚ ਲਪੇਟ ਕੇ ਰੱਖਣਾ ਚਾਹੀਦਾ ਹੈ ਅਤੇ ਅਜਿਹੀ ਜਗ੍ਹਾ 'ਤੇ ਰੱਖਣਾ ਚਾਹੀਦਾ ਹੈ ਜਿੱਥੇ ਕੋਈ ਬਾਹਰੀ ਵਿਅਕਤੀ ਇਸ ਨੂੰ ਨਾ ਦੇਖ ਸਕੇ। ਇਹ ਵਾਸਤੂ ਸ਼ਾਸਤਰ ਦੇ ਨਿਯਮ ਕਹਿੰਦੇ ਹਨ। ਨੰਬਰ 25, ਜੇਕਰ ਬਾਥਰੂਮ ਦੀ ਵਰਤੋਂ ਨਹੀਂ ਕੀਤੀ ਜਾ ਰਹੀ ਤਾਂ ਬਾਥਰੂਮ ਦੀ ਖਿੜਕੀ ਨੂੰ ਕੁਝ ਸਮੇਂ ਲਈ ਖੋਲ੍ਹ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਬਾਥਰੂਮ ਵਿੱਚ ਧੁੱਪ ਆਉਂਦੀ ਰਹੇਗੀ। ਬਾਥਰੂਮ ਦੀ ਖੁੱਲ੍ਹੀ ਖਿੜਕੀ ਹਰ ਤਰ੍ਹਾਂ ਦੀ ਨਕਾਰਾਤਮਕ ਊਰਜਾ ਬਾਹਰ ਕੱਢਣ ਵਿੱਚ ਸਹਾਈ ਹੋਵੇਗੀ। ਨੰਬਰ 26, ਮਨੀ ਪਲਾਂਟ ਨੂੰ ਕਦੇ ਵੀ ਘਰ ਤੋਂ ਬਾਹਰ ਨਾ ਲਗਾਓ, ਨਹੀਂ ਤਾਂ ਮਨੀ ਪਲਾਂਟ ਦਾ ਵਿਕਾਸ ਨਹੀਂ ਹੁੰਦਾ। ਜੇਕਰ ਇਹ ਕਿਸੇ ਬਾਹਰੀ ਵਿਅਕਤੀ ਦੇ ਪ੍ਰਭਾਵ ਵਿੱਚ ਆ ਜਾਵੇ ਤਾਂ ਇਹ ਪਰਿਵਾਰਕ ਮੈਂਬਰਾਂ ਦੀ ਆਰਥਿਕ ਸਥਿਤੀ ਨੂੰ ਪ੍ਰਭਾਵਿਤ ਕਰਦਾ ਹੈ। ਇਸ ਪੌਦੇ ਨੂੰ ਹਮੇਸ਼ਾ ਘਰ ਦੇ ਅੰਦਰ ਹੀ ਲਗਾਉਣਾ ਚਾਹੀਦਾ ਹੈ।
ਨੰਬਰ 27, ਮੇਥੀ ਪੇਟ ਦੇ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਪੇਟ ਤੰਦਰੁਸਤ ਰਹੇਗਾ ਅਤੇ ਸਿਹਤ ਵੀ ਤੰਦਰੁਸਤ ਰਹਿੰਦੀ ਹੈ ਅਤੇ ਸੁੰਦਰਤਾ ਵੀ ਬਣੀ ਰਹਿੰਦੀ ਹੈ। ਹਾਈ BP, sugar, ਬਦਹਾਜ਼ਮੀ ਦੀਆਂ ਬਿਮਾਰੀਆਂ ਵਿੱਚ ਮੇਥੀ ਦੇ ਬੀਜਾਂ ਦੀ ਵਰਤੋਂ ਬਹੁਤ ਫਾਇਦੇਮੰਦ ਸਿੱਧ ਹੁੰਦੀ ਹੈ। ਨੰਬਰ 28, ਜ਼ਹਿਰੀਲੇ ਕੀੜੇ ਮਕੌੜੇ, ਕੰਨ ਖਜੂਰੇ ਅਤੇ ਬਿੱਛੂ ਦੇ ਕੱਟਣ 'ਤੇ ਪਿਆਜ਼ ਨੂੰ ਕੁਚਲ ਕੇ ਇਸ ਦਾ ਪੇਸਟ ਬਣਾ ਲੈਣਾ ਚਾਹੀਦਾ ਹੈ। ਬਿੱਲੀ ਜਾਂ ਕੁੱਤੇ ਦੇ ਕੱਟਣ 'ਤੇ ਤਾਂਬੇ ਦੇ ਭਾਂਡੇ ਵਿੱਚ ਪਿਆਜ਼ ਅਤੇ ਪੁਦੀਨੇ ਦਾ ਰਸ ਰੱਖ ਕੇ ਪ੍ਰਭਾਵਿਤ ਥਾਂ ਉੱਤੇ ਲਗਾਓ। ਜਦ ਤੱਕ ਮਰੀਜ਼ ਡਾਕਟਰ ਕੋਲ ਨਹੀਂ ਜਾਂਦਾ, ਇਸ ਨਾਲ ਉਸ ਦਾ ਜ਼ਹਿਰ ਦੂਰ ਹੋ ਜਾਵੇਗਾ। ਨੰਬਰ 29, ਪਿਆਜ਼ ਦਾ ਜੂਸ ਕਿਸੇ ਵੀ ਸ਼ਰਾਬੀ ਨੂੰ ਪੀਣ ਲਈ ਦਿੱਤਾ ਜਾਵੇ, ਇਸ ਨਾਲ ਨਸ਼ੇ ਦਾ ਅਸਰ ਬਹੁਤ ਘੱਟ ਜਾਂਦਾ ਹੈ। ਨੰਬਰ 30, ਪਲਾਸਟਿਕ ਦੇ ਟਿਫਨ ਵਿੱਚ ਖਾਣਾ ਖਾਣ ਨਾਲ ਪਲਾਸਟਿਕ ਵਿੱਚ ਮੌਜੂਦ ਹਾਨੀਕਾਰਕ ਰਸਾਇਣ ਭੋਜਨ ਵਿੱਚ ਰਲ ਜਾਂਦੇ ਹਨ ਅਤੇ ਇਸ ਨਾਲ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਹੋ ਸਕਦੀਆਂ ਹਨ, ਤਾਂ ਪਲਾਸਟਿਕ ਦੇ ਭਾਂਡੇ ਨਾ ਵਰਤੋ। ਨੰਬਰ 31, ਭਾਂਡੇ ਧੋਂਦੇ ਸਮੇਂ ਸਾਬਣ ਨੂੰ ਚੰਗੀ ਤਰ੍ਹਾਂ ਸਾਫ਼ ਕਰੋ, ਕਿਉਂਕਿ ਸਾਬਣ ਦੇ ਅੰਦਰ ਬਹੁਤ ਸਾਰੇ ਹਾਨੀਕਾਰਕ ਕੈਮੀਕਲ ਹੁੰਦੇ ਹਨ। ਜੇਕਰ ਉਹ ਬਰਤਨਾਂ ਵਿੱਚ ਰਹਿ ਜਾਵੇ ਤਾਂ ਬਰਤਨਾਂ ਵਿੱਚ ਖਾਣਾ ਪਕਾਉਣ ਨਾਲ ਕੈਂਸਰ ਵੀ ਹੋ ਸਕਦਾ ਹੈ। ਨੰਬਰ 32, ਆਯੁਰਵੈਦ ਅਨੁਸਾਰ ਭੋਜਨ ਨੂੰ 32 ਵਾਰ ਚਬਾਉਣਾ ਚਾਹੀਦਾ ਹੈ ਅਤੇ ਅਜਿਹਾ ਕਰਨ ਨਾਲ ਭੋਜਨ ਜਲਦੀ ਅਤੇ ਚੰਗੀ ਤਰ੍ਹਾਂ ਪਚ ਜਾਂਦਾ ਹੈ ਅਤੇ ਤੁਹਾਨੂੰ ਕੋਈ ਬਿਮਾਰੀ ਨਹੀਂ ਹੁੰਦੀ। ਦੋਸਤੋ, ਤਾਂ ਇਹ ਸੀ ਅੱਜ ਦੀ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਜ਼ਰੂਰ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ sanjhe aagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿੰਦੇ ਰਹੋ ਤੇ ਹਮੇਸ਼ਾ ਬਣੇ ਰਹੋ ਸਾਡੇ ਨਾਲ। ਰੱਬ ਰਾਖਾ, ਧੰਨਵਾਦ।